ਭੱਟ ਸਾਹਿਬਾਨ ਜੀ, ਗੁਰਬਾਣੀ ਦੇ ਵਿੱਚ ਬਚਨ ਬਿਆਸ ਫਰਮਾਉਂਦੇ ਨੇ ਕਿ ਜਦੋਂ ਅਸੀਂ ਆਪਾ ਪਰਮਾਤਮਾ ਦੇ ਅੱਗੇ ਰੱਖ ਦਈਏ ਨਾ, ਫਿਰ ਪਰਮਾਤਮਾ ਆਪੇ ਲਾਜ ਰੱਖਦਾ ਹੈ। ਤੁਸੀਂ ਦੇਖੋ, ਜਨਕ ਰਾਜੇ ਦੇ ਬਾਬਤ ਗੁਰਬਾਣੀ ਦੇ ਵਿੱਚ ਜਨਕ ਰਾਜੇ ਦਾ ਜ਼ਿਕਰ ਹੈ। ਸਨਾਤਨੀ ਮਤ ਦੇ ਵਿੱਚ ਬਹੁਤ ਵੱਡਾ ਜਿਹੜਾ ਜ਼ਿਕਰ ਹੈ ਉਹ ਉਪਨਿਸ਼ਦਾਂ ਦੇ ਵਿੱਚ ਮਿਲਦਾ ਹੈ ਜਨਕ ਰਾਜੇ ਦਾ, ਕਿ ਉਹ ਜਿਹੜਾ ਰਾਜਾ ਹੈ ਉਸ ਨੂੰ ਧਰਮੀ ਰਾਜਾ ਕਰਕੇ ਮੰਨਿਆ ਗਿਆ। ਜਦੋਂ ਉਹਨੇ ਇਹ ਐਲਾਨ ਕਰਾਇਆ ਕਿ ਮੇਰੇ ਮਨ ਨੂੰ ਕੋਈ 1 ਮਿੰਟ ਦੇ ਵਿੱਚ ਗਿਆਨ ਦੇ ਦੇਵੇ, ਸਿਰਫ 1 ਮਿੰਟ, ਭਾਵ ਥੋੜੇ ਜਿਹੇ ਸਮੇਂ। ਉਹ ਸਮਾਂ ਕਿਤਨਾ ਸੀ? ਉਹ ਸਮਾਂ ਸੀ ਕਿ ਇੱਕ ਪੈਰ ਮੈਂ ਘੋੜੇ ਦੀ ਜਿਹੜੀ ਆ ਕਾਠੀ ਦੇ ਉੱਤੇ ਰੱਖਾਂ, ਦੂਜੇ ਤੱਕ ਮੈਨੂੰ ਜਿਹੜਾ ਇਹ ਗਿਆਨ ਹੋ ਜਾਵੇ। ਬੜੇ ਬੜੇ ਵਿਦਵਾਨ ਜਿਹੜੇ ਆਏ, ਉਹਨਾਂ ਨੇ ਆਪਣੇ ਆਪਣੇ ਹਿਸਾਬ ਕਿਤਾਬ ਦੇ ਨਾਲ ਉਹਨਾਂ ਨੂੰ ਗਿਆਨ ਦਿੱਤਾ, ਪਰ ਮਨ ਦੀ ਤਸੱਲੀ ਨਾ ਹੋਈ, ਮਨ ਨਹੀਂ ਟਿਕਿਆ। ਅਖੀਰ ਅਸ਼ਟਾਵਕਰ ਉਹ ਆਏ, ਉਹਨਾਂ ਨੇ ਆਖਿਆ ਜੀ, ਕਹਿੰਦੇ ਨੇ ਇਹਦੀ ਭੇਟਾ ਲੱਗੇਗੀ, ਗਿਆਨ ਦੇ ਦਿੰਨੇ ਆ, ਭੇਟਾ ਲੱਗੇਗੀ। ਉਹ ਕਹਿੰਦੇ ਨੇ ਭੇਟਾ ਕੀ ਚਾਹੀਦੀ ਹੈ ਤੁਹਾਨੂੰ, ਮੈਂ ਤੁਹਾਨੂੰ ਅੱਜ ਅੱਧਾ ਰਾਜ ਦੇ ਦਿੰਦਾ। ਅਸ਼ਟਾਵਕਰ ਨੇ ਆਖਿਆ ਕਿ ਉਹ ਚੀਜ਼ ਚਾਹੀਦੀ ਹੈ ਜੋ ਤੇਰੀ ਹੈ। ਉਹ ਕਹਿੰਦੇ ਜੀ ਰਾਜ, ਅੱਧਾ ਰਾਜ ਲੈ ਲਓ। ਅਸ਼ਟਾਵਕਰ ਨੇ ਆਖਿਆ ਕਿ ਇਹ ਰਾਜ ਤੇਰਾ ਹੈ? ਫਿਰ ਪਤਾ ਚੱਲਿਆ ਨਹੀਂ ਤੇ ਮੈਨੂੰ ਮਿਲਿਆ ਹੈ। ਫਿਰ ਉਹਨੇ ਆਖਿਆ ਜੀ ਮੈਂ ਧਨ ਦੇ ਦਿੰਨਾ। ਉਹਨਾਂ ਨੇ ਆਖਿਆ ਇਹ ਧਨ ਤੇਰਾ ਹੈ। ਫਿਰ ਬੁੱਧੀ ਦੇ ਉੱਤੇ ਜ਼ੋਰ ਪਾਇਆ ਕਿ ਨਹੀਂ, ਧਨ ਵੀ ਮੇਰਾ ਨਹੀਂ ਹੈ। ਕਹਿੰਦਾ ਜੀ ਉਹ ਚੀਜ਼ ਮੈਨੂੰ ਦੇ ਜਿਹੜੀ ਚੀਜ਼ ਤੇਰੀ ਆਪਣੀ ਹੋਵੇ। ਉਹ ਕਹਿੰਦਾ ਜੀ ਮੈਂ ਤਨ ਦੇ ਸਕਦਾ, ਤਨ ਹੀ ਮੇਰਾ, ਹੋਰ ਤੇ ਇੱਥੇ ਮੇਰੇ ਕੋਲ ਕੁਝ ਹੈ ਹੀ ਨਹੀਂ। ਫਿਰ ਉਹ ਕਹਿੰਦੇ ਨਹੀਂ, ਤਨ ਵੀ ਤੇਰਾ ਨਹੀਂ ਹੈ, ਤਨ ਵੀ ਤੇਰਾ ਨਹੀਂ।
ਕਹਿੰਦਾ ਇਸ ਤੋਂ ਪਿੱਛੇ ਤੇ ਕੁਝ ਬਚਿਆ ਹੀ ਨਹੀਂ, ਹੋਰ ਮੈਂ ਕੀ ਅਰਪਣ ਕਰਾਂ? ਕਹਿੰਦੇ ਜੀ ਇੱਕ ਚੀਜ਼ ਬਚ ਗਈ ਹੈ ਜੋ ਤੇਰੀ ਹੈ। ਉਹ ਕਹਿੰਦੇ ਨੇ ਕੀ? ਕਹਿੰਦੇ ਨੇ ਤੇਰਾ ਮਨ, ਮਨ ਤੇਰਾ ਹੀ ਹੈ, ਹਰ ਵਕਤ ਤੇਰੀ ਗੱਲ ਸੁਣਦਾ ਹੈ, ਤੂੰ ਇਹਦੀ ਗੱਲ ਸੁਣਦਾ ਹੈ, ਹਰ ਵਕਤ ਜੋ ਇਹ ਚਾਹੁੰਦਾ ਹੈ ਤੂੰ ਉਹ ਕਰਦਾ ਹੈ, ਮਨ ਤੇਰਾ ਹੀ ਹੈ, ਤੂੰ ਮਨ ਮੈਨੂੰ ਸੌਂਪ ਦੇ। ਉਹ ਕਹਿੰਦਾ ਜੀ ਠੀਕ ਹੈ, ਮਨ ਸੌਂਪ ਦਿੱਤਾ। ਜਦੋਂ ਮਨ ਸੌਂਪਣ ਦੇ ਦਿੱਤਾ ਨਾ, ਬਚਨ ਦਿੱਤੇ ਕਿ ਲਓ ਮੈਂ ਤੁਹਾਨੂੰ ਮਨ ਸੌਂਪ ਦਿੱਤਾ, ਹੁਣ ਤੁਸੀਂ ਮੈਨੂੰ ਗਿਆਨ ਕਰਾਓ। ਉਹ ਘੋੜੇ ਦੇ ਉੱਤੇ ਬਹਿਣ ਲੱਗਾ ਨਾ, ਅਸ਼ਟਾਵਕਰ ਕਹਿੰਦਾ ਰੁਕ ਜਾ, ਬਹਿ ਨਾ ਹੁਣ। ਉਹ ਕਹਿੰਦਾ ਜੀ ਕਿਉਂ? ਮੇਰਾ ਮਨ ਕਹਿ ਰਿਹਾ ਕਿ ਮੈਂ ਬੈਠਾ। ਉਹ ਕਹਿੰਦੇ ਨੇ ਕਿਹੜੇ ਮਨ ਦੀ ਗੱਲ, ਮਨ ਤੇ ਤੁਸੀਂ ਮੈਨੂੰ ਦੇ ਦਿੱਤਾ। ਫਿਰ ਉਸ ਨੂੰ ਇਹ ਇਲਮ ਹੋਇਆ, ਇਹ ਗਿਆਨ ਹੋਇਆ ਰਾਜੇ ਜਨਕ ਨੂੰ ਕਿ ਜੋ ਕਿਛ ਕੀਆ ਸੋ ਮਨ ਕੀਆ। ਇਹ ਮਨ ਹੀ ਸਾਰੇ ਜਿਹੜੀ ਪੁਆੜੇ ਦੀ ਜੜ ਹੈ। ਇਸ ਮਨ ਅੰਦਰ ਹੀ ਮੈਲ ਜੰਮਦੀ ਹੈ, ਇਸ ਮਨ ਅੰਦਰ ਹੀ ਪਾਪ ਇਕੱਠੇ ਹੁੰਦੇ ਨੇ, ਇਸ ਮਨ ਅੰਦਰ ਹੀ ਭੈੜੀ ਬਿਰਤੀ ਦਾ ਪ੍ਰਕਾਸ਼ ਹੁੰਦਾ ਹੈ, ਜਨਮ ਹੁੰਦਾ ਹੈ। ਤੇ ਕਬੀਰ ਸਾਹਿਬ ਕਹਿੰਦੇ ਨੇ ਜੋ ਕਿਛ ਕੀਆ ਸੋ ਮਨ ਕੀਆ, ਜੋ ਵੀ ਕੁਝ ਕੀਤਾ ਇਹ ਮਨ ਨੇ ਕੀਤਾ। ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ। ਉੱਥੇ ਫਿਰ ਬਾਬਾ ਕਬੀਰ ਸਾਹਿਬ ਜੀ ਆਖਦੇ ਨੇ ਕਿ ਪਿਆਰਿਆ, ਇਹ ਸਭ ਰੋਲੇ ਦੀ ਜੜ ਜਿਹੜੀ ਹੈ ਨਾ, ਪੁਆੜੇ ਦੀ ਜੜ, ਇਹ ਮਨ ਹੈ। ਮਨ। ਰਾਜੇ ਜਨਕ ਨੂੰ ਸਮਝ ਆ ਗਈ ਸੀ ਕਿ ਮਨ ਦੇ ਪਿੱਛੇ ਲੱਗ ਕੇ ਅਸੀਂ ਭਗਤੀ ਨਹੀਂ ਕਰ ਸਕਦੇ, ਇਹਦੇ ਉੱਤੇ ਫਤਹ ਹਾਸਲ ਕਰਕੇ, ਜਿੱਤ ਹਾਸਲ ਕਰਕੇ ਫਿਰ ਅਸੀਂ ਭਗਤੀ ਤੇ ਬੰਦਗੀ ਕਰ ਸਕਦੇ ਹਾਂ। ਫਿਰ ਐਸੀ ਬੰਦਗੀ ਕੀਤੀ, ਕਿਹਾ ਜਾਂਦਾ ਹੈ ਕਿ ਉਹਨਾਂ ਨੇ ਜਦੋਂ ਉਹ ਮਰ ਕੇ ਸਵਰਗ ਸਿਧਾਰੇ ਨੇ ਤੇ ਨਰਕਾਂ ਦੇ ਕੁੰਟ ਖਾਲੀ ਹੋ ਗਏ, ਨਰਕਾਂ ਦੇ ਕੁੰਟ। ਐਸੀ ਬੰਦਗੀ ਕਰਨ ਵਾਲੇ ਦੇ ਵਿੱਚ ਫਿਰ ਉਹ ਨਾਮ ਦੀ ਪਾਵਰ ਵਰਤਦੀ ਹੈ। ਦਾਤਾਰ ਜੀ ਆਖਦੇ ਨੇ ਕਰ ਸਾਧੂ ਅੰਜਲੀ ਪੁਨ ਵੱਡਾ ਕੈ, ਸਾਧੂ ਦੇ ਅੱਗੇ ਨਮਸਕਾਰ ਕਰ, ਕਰ ਡੰਡੌਤ ਪੁਨ ਵੱਡਾ ਕੈ। ਡੰਡੌਤ ਕਰ ਤੂੰ ਗੁਰੂ ਦੇ ਅੱਗੇ, ਨਮਸਕਾਰ ਕਰ ਤੂੰ ਗੁਰੂ ਦੇ ਅੱਗੇ, ਗੁਰੂ ਦੇ ਅੱਗੇ ਕੀਤੀ ਹੋਈ ਨਮਸਕਾਰ ਤੈਨੂੰ ਭਵ ਸਾਗਰ ਤੋਂ ਪਾਰ ਲੈ ਜਾਵੇਗੀ।